ਬਹੁਤ ਬਹੁਤ ਧੰਨਵਾਦ ਮੈਂ ਤੁਹਾਡੇ ਨਾਲ ਤੀਜੀ ਵਾਰ ਇੰਟਰੈਕਟ ਕਰ ਰਿਹਾ ਹਾਂ ਔਰ ਬੜੀ ਖੁਸ਼ੀ ਹੈ ਕਿ ਤੁਸੀਂ ਜਿਹੜੀ ਗੱਲ ਅਸੀਂ ਕਹਿੰਦੇ ਹਾਂ ਉਹਨੂੰ ਅੱਛੀ ਤਰ੍ਹਾਂ ਡਿਸਪਲੇ ਵੀ ਕਰਦੇ ਹੋ ਔਰ ਲੋਕਾਂ ਤੱਕ ਪਹੁੰਚਾਉਂਦੇ ਵੀ ਹੋ ਇਸ ਕਰਕੇ ਤੁਹਾਡਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਅੱਜ ਦਾ ਇਸ਼ੂ ਬੜਾ ਅਲੱਗ ਤਰ੍ਹਾਂ ਦਾ ਇਸ਼ੂ ਹੈ ਔਰ ਬਹੁਤ ਇੰਪੋਰਟੈਂਟ ਇਸ਼ੂ ਹੈ ਅਲੱਗ ਤਰ੍ਹਾਂ ਦਾ ਇਸ ਕਰਕੇ ਹੈ ਕਿ ਅਸੀਂ ਬਾਰ-ਬਾਰ ਇਸ ਸਰਕਾਰ ਤੇ ਇਹ ਲੋਗਾ ਦੇ ਧਿਆਨ ਚ ਗੱਲ ਲਿਆ ਰਹੇ ਕਿ ਸਰਕਾਰ ਲਾ ਐਂਡ ਆਰਡਰ ਤੇ ਬਿਲਕੁਲ ਫੇਲ ਹੈ। ਰੋਕ ਚੋਰੀਆਂ, ਡਕੈਤੀ, ਮਰਡਰ ਸਭ ਕੁਝ ਹੋ ਰਿਹਾ। ਉਹਦੇ ਬਾਰੇ ਅਸੀਂ ਬਾਰ ਬਾਰ ਤੁਹਾਡੇ ਧਿਆਨ ਚ ਲਿਆਨੇ ਆ। ਪਤੂ ਛਾਪ ਦੀ। ਲੇਕਿਨ ਅੱਜ ਦਾ ਜਿਹੜਾ ਇਸ਼ੂ ਹੈ ਕਿ ਸਰਕਾਰਾਂ ਜਿਨ੍ਹਾਂ ਲੋਗਾ ਉੱਤੇ 10-10 20 ਵੀ ਮੁਕਦਮੇ ਨੇ। ਉਹਨਾਂ ਨੂੰ ਸ਼ਾਮਲ ਕਰਕੇ ਉਹ ਵੀ ਇਲੈਕਸ਼ਨ ਦੇ ਦੌਰਾਨ ਸ਼ਾਮਲ ਕਰਕੇ ਕੀ ਸੰਦੇਸ਼ ਦੇਣਾ ਚਾਹੁੰਦੀ ਹੈ? ਜਿਹੜਾ ਅਸੀਂ ਇੰਜਾਮ ਲਾਇਆ ਉਹਨੂੰ ਮੰਨਣਾ ਚਾਹੁੰਦੀ ਆ ਕਿ ਅਸੀਂ ਇਹਨੂੰ ਲੀਗਲਾਈਜ਼ ਕਰ ਰਹੇ ਹਾਂ ਇਸ ਗੁੰਡਾਗਰਦੀ ਨੂੰ ਦੋ ਐਸੀ ਜੁਆਇਨਿੰਗ ਜਿਹੜੀਆਂ ਨੇ ਉਹ ਸਾਡੇ ਇੱਥੇ ਦੇ ਜਿਹੜੇ ਕੈਂਡੀਡੇਟ ਐ ਔਰ ਕਰੈਕਟਰ ਹਰਪਜਨ ਸਿੰਘ ਜਿਹੜੇ ਐਮਪੀ ਵੀ ਨੇ ਉਹਨਾਂ ਨੇ ਕਰਵਾਈਆਂ ਪਹਿਲੀ ਹੈ ਇੱਕ ਸੰਦੀਪ ਲੁਧਿਆਣੇ ਦੇ ਵਿੱਚ ਜਿਨ੍ਹਾਂ ਦੇ ਉੱਤੇ 10 12 ਕੇਸ ਜਿਹੜੇ ਰਜਿਸਟਰਡ ਨੇ ਉਹ ਅਰੋੜਾ ਜੀ ਦੀ ਹਾਜ਼ਰੀ ਵਿੱਚ ਹਰਵਜਨ ਸਿੰਘ ਦੀ ਹਾਜ਼ਰੀ ਵਿੱਚ ਸ਼ਾਮਲ ਹੋਇਆ ਕੀ ਇੰਡੀਕੇਸ਼ਨ ਹੈ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਜੇ ਪਿਆਰ ਨਾਲ ਲੋਕਾਂ ਨੇ ਬੋੜਪਾਨ ਤੋਂ ਉਹਨਾਂ ਨੂੰ ਇਨਕਾਰ ਕਰਤਾ ਕੀ ਅਸੀਂ ਉਹਨਾਂ ਧੱਕੇ ਨਾ ਵੋਟਾਂ ਪਾਵਾਂਗੇ ਦੂਸਰਾ ਆਮ ਆਦਮੀ ਪਾਰਟੀ ਦੇ ਸੀਐਮ ਦੇ ਜਿਹੜੇ ਓਐਸਡੀ ਨੇ ਰਾਜਵੀਰ ਉਹਨਾਂ ਨੇ ਜਿਹੜੀ ਜੁਆਇਨਿੰਗ ਕਰਾਈ ਹੈ ਉਹਨਾਂ ਨਾਲ ਫੋਟੋ ਵੀ ਰਿਲੀਜ਼ ਹੋਈ ਹੈ ਉਹ ਕਮਲ ਕੁਮਾਰ ਏਲੀਅਸ ਬੂਰੀ ਜਿਨ੍ਹਾਂ ਉੱਤੇ ਵੀ 10-12 ਕੇਸ ਜਿਹੜੇ ਨੇ ਉਹ ਰਜਿਸਟਰਡ ਹੈ ਇਹ ਦੋ ਜੁਆਇਨਿੰਗ ਦੇ ਨਾਲ ਮੈਂ ਹੁਣ ਸਵੇਰ ਦਾ ਰੈਲੀਆਂ ਕਰ ਰਿਹਾ ਸੋਸ਼ਲ ਮੀਡੀਆ ਤੇ ਇਹ ਖਬਰਾਂ ਫਲੈਸ਼ ਹੋਈਆਂ ਨੇ ਲੋਕਾਂ ਨੇ ਪੁੱਛਣਾ ਸ਼ੁਰੂ ਕੀਤਾ ਕਿ ਆ ਹੁਣ ਅਸੀਂ ਖਾਸ ਤੌਰ ਤੇ ਬੈਸ ਦੇ ਰੂਪ ਸੁਰੱਖਿਅਤ ਹੈ ਸਾਡੀ ਸੁਰੱਖਿਆ ਜਿਹੜੀ ਸਰਕਾਰ ਨਹੀਂ ਕਰ ਸਕੀ ਹੁਣ ਗੈਂਗਸਟਰ ਨੂੰ ਜੁਆਇਨ ਕਰਕੇ ਸਾਨੂੰ ਡਰਾ ਕੇ ਕਿਹ ਬੋਟਨ ਲੈਣ ਚਾਹੁੰਦੇ ਨੇ ਸੋ ਅੱਜ ਇਹ ਪ੍ਰਸ਼ਨ ਲੋਕਾਂ ਦੇ ਮਨ ਚ ਪੈਦਾ ਹੋ ਗਿਆ ਕਿ ਸਾਡੀ ਸਿਕਿਉਰਿਟੀ ਜਿਹੜੀ ਹੈ ਉਹ ਬਿਲਕੁਲ ਤਾਰ-ਤਾਰ ਹੋ ਰਹੀ ਹੈ ਅਸੀਂ ਬਿਲਕੁਲ ਇਨ ਸੇਫ ਜਿਹੜੇ ਹੈ ਅਨ ਸੇਫ ਜਿਹੜੇ ਹੈ ਹੋ ਚੁੱਕੇ ਆ ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੇ ਇਸ ਕੰਡਕਟ ਨੂੰ ਜਿੱਥੇ ਕੰਡੈਮ ਕਰਦੀ ਹੈ ਉੱਥੇ ਪੁੱਛਦੀ ਹੈ ਕਿ ਕੀ ਲੋੜ ਪਈ ਸੀ ਤੁਹਾਡਾ ਕੀ guzara ਨਹੀਂ ਹੁੰਦਾ ਸੀ ਕਿ ਤੁਸੀਂ ਗੈਂਗਸਟਰ ਜਿਹੜੇ ਹੈ ਉਹ ਸ਼ਾਮਲ ਕਰਕੇ ਲੋਕਾਂ ਦੇ ਮਨ ਦੇ ਵਿੱਚ دہشت ਤੇ ਡਰ ਪਾਇਆ ਦੂਸਰਾ ਵਿਸ਼ੇ ਜਿਹੜਾ ਤੁਹਾਡੇ ਨਾਲ ਸਾਡੇ ਨਾਲ ਸਾਰੇ ਪੰਜਾਬ ਨਾਲ ਸਾਂਝਾ ਹੈ ਅੱਜ ਫੇਰ ਸਵੇਰੇ ਸਾਰੇ ਪੈਟਰੋਲ ਪੰਪਸ ਦੇ ਓਨਰਸ ਨੂੰ ਫੋਨ ਆ ਗਏ ਨੇ ਕਿ ਤੁਹਾਡਾ ਜਿਹੜਾ ਬੈਟ ਹੈ ਪੈਟਰੋਲ ਤੇ ਉਹ 75 ਪੈਸੇ ਵੱਧ ਗਿਆ ਇਲੈਕਸ਼ਨ 75 ਪੈਸੇ ਪੈਟਰੋਲ ਤੇ ਰੇਟ ਬੈਟ ਜਿਹੜਾ ਹੈ ਉਹ ਸਰਕਾਰ ਨੇ ਅੱਜ ਸਵੇਰੇ ਵੈਰੀਫਾਈ ਕਰ ਲਈਓ ਮੈਂ ਤਾਂ ਪੈਟਰੋਲ ਓਨਰਸ ਦਾ ਫੋਨ ਆਇਆ ਕਿ ਮੈਂ ਵੀ ਨੋਟੀਫਿਕੇਸ਼ਨ ਕਹਿੰਦੇ ਨੋਟੀਫਿਕੇਸ਼ਨ ਫੋਨ ਆਇਆ ਸਾਨੂੰ ਕਿ ਤੁਸੀਂ ਆਪਣੀ ਜਿਹੜੀ ਵੀ ਕਲੈਕਸ਼ਨ ਕਰਨੀ ਹੈ ਉਹ 75 ਪੈਸੇ ਐਡ ਮਤਲਬ ਜਲਦੀ ਤੇ ਤੇਲ ਪਾਣਾ ਉਹ ਕੰਮ ਅੱਜ ਸਰਕਾਰ ਨੇ ਕੀਤਾ ਮਹਿੰਗਾਈ ਅੱਗੇ ਪੰਜਾਬ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਹੈ ਗਰਮੀ ਨਾਲ ਬੁਰਾ ਹਾਲ ਹੈ ਔਰ ਦੂਸਰੇ ਪਾਸੇ ਰੇਟ ਵਧਾ ਕੇ ਔਰ ਗੈਂਗਸਟਰ ਨੂੰ ਸ਼ਾਮਲ ਕਰਕੇ ਪੰਜਾਬ ਦੀ ਰਾਜਨੀਤੀ ਚ ਇੱਕੋਰੀ ਫਿਰ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਚਿਹਰਾ ਆ ਉਹ ਨੰਗਾ ਕਰਤਾ ਉਹ ਵੀ ਨਕਾਬ ਹੋ ਗਏ ਨੇ ਕਿ ਉਹਨਾਂ ਦੀ ਨੀਅਤ ਕੀ ਹੈ ਉਹ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਸਾਫ ਹੋ ਗਈ। ਸਰ ਜੀ ਮੈਂ ਦੱਸਦਾ ਮੈਂ ਇਹ ਤੁਹਾਨੂੰ ਪਹਿਲਾਂ ਕਿਹਾ ਕਿ ਮੈਂ ਨੋਟੀਫਿਕੇਸ਼ਨ ਮੰਗੀ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਫੋਨ ਆਇਆ ਸਾਡੇ ਆਫਿਸ ਤੋਂ ਕਿ ਜਿਹੜੀ ਵੀ ਤੁਸੀਂ ਪੈਟਰੋਲ ਦੀ ਪੇਮੈਂਟ ਕਰਨੀ ਹੈ ਵੈਟ ਦੀ ਉਹ 75 ਪੈਸੇ ਪਲੱਸ ਕਰਕੇ ਕਰਨੀ ਹੈ। गेड़े गेड़े गे तो देखो, गेड़े मैं, गेड़े गेड़े देखो दस बारह केस ऐसी जानकारी कुछ आर्मज एक्ट के कुछ लुटा खुआ पचहत्तर पैसे बैट बधायाल पाओगे पता लग जा हाँ मैं फुट दो ਦੇਖੋ ਅਸੀਂ ਪਹਿਲਾਂ ਵੀ ਤੁਹਾਨੂੰ ਪ੍ਰੈਸ ਕਾਨਫਰੰਸ ਸਰ ਬਿਜਲੀ ਤੇ ਕੀਤੀ ਸੀ ਮੈਂ ਉਦੋਂ ਇਹਨਾਂ ਨੇ ਵਾਦਾ ਕੀਤਾ ਸੀ ਕਿ 5 ਰੁਪਏ ਅਸੀਂ ਯੂਨਿਟ ਰੈਟਸ ਦਵਾਂਗੇ ਜਿਹੜਾ ਯੂਨਿਟ ਇਹਨਾਂ ਨੇ 9.5 ਤੋਂ ਲੈ ਕੇ 10 ਰੁਪਏ ਤੱਕ ਇਹ ਦੇ ਰਹੇ ਨੇ ਹੁਣ ਤੁਸੀਂ ਜਿਹੜੀ ਜਾਣਕਾਰੀ ਦੇ ਰਹੇ ਆ ਇਹਦਾ ਮਤਲਬ ਇਹ ਇਲੈਕਸ਼ਨ ਬਿਲਕੁਲ ਇਲੈਕਸ਼ਨ ਦੇ ਦੌਰਾਨ ਤੇ ਲੋਕਾਂ ਨੂੰ ਘੱਟੋ ਘੱਟ ਰਿਲੀਫ ਦੇਣ ਦੇ ਪੈਠੇ ਫੈਸਲੇ ਆ ਉਹ ਲੈ ਜਾਂਦੇ ਨੇ ਘੱਟੋ ਘੱਟ ਲੋਕ ਇਹਦਾ ਵਿਸ਼ਵਾਸ ਕਰਨ ਇਹਦਾ ਮਤਲਬ ਇਹ ਸਰਕਾਰ ਆਪਣੀ ਹਾਰ ਮੰਨ ਕੇ ਇਹ ਫੈਸਲੇ ਜਿਹੜੇ ਹੈ ਲੈ ਰਹੇ ਨੇ ਨਹੀਂ ਤਾਂ ਬੰਦਾ ਅੱچھے ਲੋਕਾਂ ਨੂੰ ਸ਼ਾਮਲ ਕਰਦਾ ਟੈਕਸ ਲਾਉਣ ਤੋਂ ਪਹਿਲਾਂ 36 ਵਾਰ ਸੂਚ ਦਾ ਲੋਕਾਂ ਨੂੰ ਕਾਨਫਰੰਸ ਲੈਂਦਾ ਲੇਕਿਨ ਇਹ ਫੈਸਲਾ ਲੈਣ ਦਾ ਇੱਕ ਹੀ ਟੰਗ ਹੈ ਲੈ ਰਿਜ਼ਲਟ ਨਿਕਲਦਾ ਕਿ ਸਰਕਾਰ ਨੇ ਆਪਣੀ ਹਾਰ ਮੰਨ ਲਈ ਲਓ ਜੀ पहली फोटो है जेडी अरोड़ा जी और संदीप संदीप एक मिनट ਕਮਲ ਕਮਲ ਕੁਮਾਰ ਗੋਰੀ ਸਰ ਇਧਰ ਵਾਲੇ ਹੱਥ ਫੜ ਲਓ ਜੀ ਜੀ ਆ ਮੈਨੂੰ ਪੜਾ ਦਿਓ ਤੁਸੀਂ ਦੋਨੇ ਤਰ੍ਹਾਂ ਪੜੋ ਕਿਹਦੇ ਖਿਲਾਫ ਵੀ ਆਮਜ਼ਾ ਲੁੱਟਖੋ ਦੇ ਮੁਕਦਮੇ ਦਰਜ ਨੇ ਕਮਲ ਕੁਮਾਰ ਗੋਰੀ ਕਿੰਨੇ ਜੀ ਇਹ ਪਹਿਲਾਂ ਕਿਹੜੀ ਪਾਰਟੀ ਸੀਗੀ ਇਹ ਇਹ ਜਿਹੜੇ ਗੈਂਗਸਟਰ ਹੁੰਦੇ ਉਹੀ ਸੀਗੇ ਜੀ ਇਹ ਕਿਹੜੀ ਪਾਰਟੀ ਸੀਗੇ ਜੀ ਮੈਂ ਗੈਂਗਸਟਰ ਸੀਗੇ ਕਹੀ ਜਾਂਦਾ ਮੈਂ ਠੀਕ ਹੈ ਜੀ ਸਰ ਸਿਆਸੀ ਚਿਹਰੇ ਦਾ ਹੋਂਦ ਕੰਪੜ ਗਏ ਕਿ ਆ ਗਿਆ ਸਿਆਸੀ ਚਿਹਰੇ ਬੰਦ ਕਰੀਏ ਇੱਧਰ ਦੇਖੋ ਇੱਧਰ ਦੇਖੋ बड़ा एक अच्छा क्वेश्चन आया मैं खड़े हुए कर रहा हाँ खड़े हुए कर रहा है एक बहुत अच्छा क्वेश्चन आया क्या सियासी चेहरे घट गए जो गैंगस्टर शामिल करने लग गए बहुत अच्छा थैंक यू यह टैगलाइन है थैंक यू ना ही ठीक